ਲੇਕਿਨ ਗੁੱਡਨੈਸ ਜਿਹੜੀ ਹੈ ਨਾ, ਇਹ ਸ਼੍ਰੋਮਣੀ akalidal ਦੇ ਪ੍ਰੈਜ਼ੀਡੈਂਟ ਸੁਖਬੀਰ ਸਿੰਘ ਬਾਦਲ ਉਹ ਕਹਿ ਰਹੇ ਜੀ ਗੁੱਡਨੈਸ ਛੱਡੋ, ਹੁਣ ਡਿਸਾਈਡ ਕਰੋ। ਅਕਾਲ ਤਖਤ ਨੂੰ ਉਹਨਾਂ ਨੇ ਕਹਿਤਾ ਜੋ ਡਿਸਾਈਡ ਕਰਨਾ ਛੇਤੀ ਡਿਸਾਈਡ ਕਰੋ, ਵੀ ਮੈਂ ਹੁਣ ਥੋੜਾ ਅਨਕੰਫਰਟੇਬਲ ਜਿਹਾ ਹੋ ਰਿਹਾ। ਇਹ ਕੀ ਗੱਲ ਹੈ?
ਦੇਖੋ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਦੇਖੋ ਜੈਸਮੀਨ ਜੀ, ਢਾਈ ਮਹੀਨੇ ਹੋ ਗਏ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਨੇ ਇੱਕ ਤਰ੍ਹਾਂ ਇੰਡਾਈਟ ਕੀਤਾ ਸੀ ਜਾਂ ਉਹਨਾਂ ਨੂੰ ਦੋਸ਼ੀ ਠਹਿਰਾਇਆ ਸੀ।
ਜੀ।
ਕਿਸ ਤਰ੍ਹਾਂ ਉਹਨਾਂ ਦੀ ਸਰਕਾਰ ਦੇ ਦੌਰਾਨ ਬੇਅਦਬੀ ਦੇ ਕੇਸ ਹੁੰਦੇ ਰਹੇ, ਕਿਸ ਤਰ੍ਹਾਂ ਉਹਨਾਂ ਦੀ ਸਰਕਾਰ ਦੇ ਦੌਰਾਨ ਜਦੋਂ ਖੁਦ ਪ੍ਰਧਾਨ ਵੀ ਹੁੰਦੇ ਸੀ, ਡਿਪਟੀ ਚੀਫ ਮਿਨਿਸਟਰ ਹੁੰਦੇ ਸੀ, ਕਿਸ ਤਰ੍ਹਾਂ ਉਹਨਾਂ ਨੇ ਸਿਰਸਾ ਡੇਰਾ ਮੁਖੀ ਨੂੰ ਮਾਫੀ ਦੇ ਦਿੱਤੀ, ਕਿਸ ਤਰ੍ਹਾਂ ਉਹਨਾਂ ਨੇ ਸੁਮੇਧ ਸਿੰਘ ਸੈਣੀ ਨੂੰ ਪੰਜਾਬ ਦਾ ਡੀਜੀਪੀ ਲਾਤਾ।
ਹੂੰ
ਇਸ ਤਰ੍ਹਾਂ ਦੀ ਤਮਾਮ ਤਰ੍ਹਾਂ ਦੀਆਂ ਘਟਨਾਵਾਂ ਔਰ ਕਿਸ ਤਰ੍ਹਾਂ ਕਦੇ ਵੀ ਬੇਅਦਬੀ ਦੇ ਜਿਹੜੇ ਅਸਲੀ ਦੋਸ਼ੀ ਸੀ ਉਹ ਇੰਨੀ ਦੇਰ ਤੱਕ ਫੜੇ ਨਹੀਂ ਗਏ। ਆ ਪਿਛਲੇ ਦਿਨਾਂ ਦੇ ਵਿੱਚ ਜ਼ਰੂਰ ਇਸ ਦੇ ਦਾਅਵੇ ਕੀਤੇ ਜਾ ਰਹੇ ਆ।
ਜੀ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਉਹਨਾਂ ਨੂੰ ਤਨਖਾਹੀਆ ਜਾਂ ਕਰਾਰ ਦਿੱਤਾ ਸੀ, ਇੰਡਾਈਟ ਕਰਤਾ ਸੀ, ਪਰ ਢਾਈ ਮਹੀਨੇ ਹੋ ਗਏ ਸਜ਼ਾ ਨਹੀਂ ਸੁਣਾਈ।
ਹੂੰ
ਇਸੇ ਗੱਲ ਦਾ ਦੁੱਖ ਸੁਖਬੀਰ ਸਿੰਘ ਬਾਦਲ ਨੇ ਹੁਣ ਚਿੱਠੀ ਲਿਖੀ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਗਿਆਨੀ ਰਘਬੀਰ ਸਿੰਘ ਨੂੰ, ਕਹਿੰਦੇ ਘੱਟੋ ਘੱਟ ਸਜ਼ਾ ਤਾਂ ਸੁਣਾ ਦਿਓ, ਤੁਸੀਂ ਮੈਨੂੰ ਢਾਈ ਮਹੀਨੇ ਤੋਂ ਲਟਕਾ ਕੇ ਰੱਖਿਆ ਹੋਇਆ, ਮੇਰੀਆਂ ਵੀ ਕੁਝ ਆਪਣੀਆਂ ਗਤੀਵਿਧੀਆਂ ਨੇ, ਮੈਂ ਇੱਕ ਪੋਲੀਟੀਕਲ ਲੀਡਰ ਵੀ ਆ, ਮੈਂ ਕੋਈ ਇਸ ਤਰ੍ਹਾਂ ਕੰਮ ਨਹੀਂ ਕਰ ਰਿਹਾ, ਮੇਰੀਆਂ ਪਰਿਵਾਰ ਦੀਆਂ ਵੀ ਕੁਝ ਜ਼ਿੰਮੇਵਾਰੀਆਂ ਨੇ, ਉਹ ਸਾਰੀਆਂ ਮੈਂ ਨਿਭਾਉਣੀਆਂ ਜਿੰਨੀ ਦੇਰ ਤੱਕ, ਔਰ ਜੋ ਵੀ ਤੁਸੀਂ ਸਜ਼ਾ ਲਾਓਗੇ ਉਹ ਮੈਨੂੰ ਖਿੜੇ ਮੱਥੇ ਪ੍ਰਵਾਨ ਹੋਏਗੀ।
ਜੀ।
ਇਹ ਗੱਲ ਉਹਨਾਂ ਨੇ ਕਲੀਅਰ ਕਰ ਦਿੱਤੀ।
ਜੀ।
ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਦੀ ਜਿਹੜੀ ਕਾਰਜਕਾਰੀ ਆ, ਜਿਹੜੀ ਉਹਨਾਂ ਦੇ ਕੰਮ ਕਰਨ ਦੀ ਸ਼ੈਲੀ ਆ, ਜਿਸ ਤਰ੍ਹਾਂ ਉਹ ਕੰਮ ਕਰਦੇ ਆ, ਇੰਨਾ ਇੰਨਾ ਚਿਰ ਲਾ ਦਿੰਦੇ ਆ। ਵਿਰਸਾ ਸਿੰਘ ਵਲਟੋਹੇ ਮਾਮਲੇ ਦੇ ਵਿੱਚ ਇੱਕ ਦਿਨ ਦੇ ਵਿੱਚ ਫੈਸਲਾ ਕਰ ਲਿਆ ਗਿਆ, ਕੱਢ ਦੋ ਕਹਿੰਦੇ ਪਾਰਟੀ ਤੋਂ ਬਾਹਰ, ਦਸ ਸਾਲਾਂ ਲਈ ਕੱਢ ਦੋ, ਇਹਨੂੰ ਪ੍ਰਾਇਮਰੀ ਮੈਂਬਰਸ਼ਿਪ ਤੋਂ ਵੀ ਕੱਢ ਦੋ, ਤੇ ਇੱਥੇ ਤੁਸੀਂ ਫੈਸਲਾ ਨਹੀਂ ਲੈ ਰਹੇ।
ਹੂੰ ਹੂੰ ਜੀ। ਹੂੰ
ਕਿਤੇ ਹੋਰ ਤਾਂ ਨਹੀਂ ਇਹਨਾਂ ਦੇ ਕੋਈ ਮੰਤਵ ਹੈਗੇ ਜਾਂ ਆਬਜੈਕਟਿਵ ਹੈਗਾ ਅਕਾਲ ਤਖਤ ਸਾਹਿਬ ਦਾ?
ਜੀ ਜੀ ਮਨਪ੍ਰੀਤ ਜੀ, ਸਾਨੂੰ ਦੱਸਿਓ, ਜ਼ੈਡ ਸਿਕਿਉਰਿਟੀ ਇੱਕ ਬਹੁਤ ਸਟਰੋਂਗ security cover ਹੁੰਦਾ ਹੈ, ਵੈਰੀ ਪ੍ਰੋਟੈਕਟਿਵ।
ਜੀ ਜੈਸਮੀਨ ਜੀ।
ਇਹ security cover ਹੁਣ ਜਿਹੜੇ ਫਾਰਮਰ ਅਕਾਲ ਤਖਤ ਦੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਇਹਨਾਂ ਤੋਂ ਹੁਣ ਵਾਪਸ ਲੈ ਲਿਆ ਗਿਆ ਹੈ, ਕਿਉਂ, ਵਾਈ?
ਪਹਿਲੀ ਗੱਲ ਤਾਂ ਮੈਂ ਇਹ ਦੱਸਦਾ ਕਿ ਜਿਹੜਾ Z plus security cover ਹੈ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਇਸ ਤੋਂ ਉੱਤੇ ਇੱਕ ਹੀ security cover ਹੁੰਦਾ ਐਸ ਪੀ ਜੀ, ਜਿਹਨੂੰ ਅਸੀਂ ਸਪੈਸ਼ਲ ਪ੍ਰੋਟੈਕਟਿਵ ਗਰੁੱਪ ਕਹਿੰਦੇ ਆ, ਉਹ ਕੇਵਲ ਪ੍ਰਧਾਨ ਮੰਤਰੀ ਨੂੰ ਮਿਲਦਾ।
ਜੀ। ਹੂੰ
ਜਿਹੜਾ Z plus security cover ਆ, ਉਹ ਸਾਰੀ ਉਸ ਦੀ ਪਹਿਲਾਂ ਤਫਤੀਸ਼ ਹੁੰਦੀ ਹੈ, ਉਹਦੀਆਂ ਰਿਪੋਰਟੀਆਂ ਭੇਜੀਆਂ ਜਾਂਦੀਆਂ ਨੇ, ਰਿਪੋਰਟਸ ਤੋਂ ਇੰਟੈਲੀਜੈਂਸ ਬਿਊਰੋ ਹੁੰਦਾ, ਪੁਲਿਸ ਹੁੰਦੀ ਹੈ, ਸਿਕਿਉਰਿਟੀ ਫੋਰਸਸ ਹੁੰਦੀਆਂ ਨੇ, ਸਾਰਾ ਤਮਾਮ।
ਜੀ।
ਉਸ ਤੋਂ ਬਾਅਦ ਜਾ ਕੇ ਕੇਂਦਰ ਸਰਕਾਰ ਇਹ ਡਿਸਾਈਡ ਕਰਦੀ ਹੈ ਕਿ ਕਿਸ ਨੂੰ Z plus security ਦੇਣੀ ਹੈ, ਕਿਸ ਨੂੰ ਨਹੀਂ ਦੇਣੀ। ਗਿਆਨੀ ਹਰਪ੍ਰੀਤ ਸਿੰਘ ਨੂੰ ਦੇ ਦਿੱਤੀ ਗਈ, ਲੇਕਿਨ ਪਿਛਲੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਕੇਂਦਰ ਸਰਕਾਰ ਨੂੰ ਲਿਖਤੀ ਰੂਪ ਦੇ ਵਿੱਚ ਦਿੱਤਾ, ਕਹਿੰਦੇ ਮੇਰੀ ਸਿਕਿਉਰਿਟੀ ਵਾਪਸ ਲੈ ਲਈ ਜਾਵੇ, ਮੈਨੂੰ ਨਹੀਂ ਚਾਹੀਦੀ।
ਜੀ। ਜੀ।
ਕਾਰਨ ਕਾਰਨ ਇਹ ਕਿ ਇਹਨਾਂ ਤੇ ਇਲਜ਼ਾਮ ਲੱਗ ਰਹੇ ਸੀ ਕਿ ਇਹ ਭਾਰਤੀ ਜਨਤਾ ਪਾਰਟੀ ਦੇ ਬਹੁਤ ਨੇੜੇ ਆ।
ਜੀ।
ਇਹ ਤਾਂ ਜੀ ਦੇਖੋ ਆਰਐਸਐਸ ਦੇ ਬੰਦੇ ਆ, ਰਾਸ਼ਟਰੀ ਸਵੈਮ ਸੇਵਕ ਸੰਘ ਦੇ। ਹਾਲਾਂਕਿ ਤੁਹਾਨੂੰ ਪਤਾ ਹੀ ਹੈ, ਸ਼੍ਰੋਮਣੀ akalidal ਦਾ ਜਿਹੜਾ ਨਾਤਾ ਰਿਹਾ ਭਾਰਤੀ ਜਨਤਾ ਪਾਰਟੀ ਦੇ ਨਾਲ, ਇਹ ਤਾਂ ਰਲ ਕੇ ਸਰਕਾਰਾਂ ਬਣਾਉਂਦੇ ਰਹੇ ਨੇ।
ਜੀ।
ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਆਪਣੀ ਸਿਕਿਉਰਿਟੀ ਵਾਪਸ ਕਰਤੀ ਔਰ ਕੇਂਦਰ ਨੇ ਵੀ ਡਿਸਾਈਡ ਕਰ ਲਿਆ। ਪਰ ਬੜੀ ਹੈਰਾਨੀ ਦੀ ਗੱਲ ਹੁੰਦੀ ਆ ਕਿ ਹਰਪ੍ਰੀਤ ਸਿੰਘ ਦੱਸਣਗੇ, ਕੋਈ ਵੀਆਈਪੀ ਦੱਸੂਗਾ, ਕੋਈ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਦੱਸਣਗੇ ਕਿ ਕੇਂਦਰ ਸਰਕਾਰ ਨੂੰ ਨਹੀਂ ਪਤਾ ਕਿ ਕੀ ਉਹਨਾਂ ਦੀ ਜਾਨ ਨੂੰ ਕਿੰਨਾ ਕੁ ਖਤਰਾ ਜਾਂ ਨਹੀਂ ਖਤਰਾ, ਜਿਹੜਾ ਥ੍ਰੈਟ ਪਰਸੈਪਸ਼ਨ ਉਹ ਕਿੰਨਾ, ਉਸ ਉੱਤੇ ਸਾਰਾ ਡਿਪੈਂਡ ਕਰਦਾ।
ਜੀ।
ਪਰ ਮੈਨੂੰ ਲੱਗਦਾ ਇੱਥੇ ਸ਼ਾਇਦ ਕੇਂਦਰ ਸਰਕਾਰ ਨੇ ਕਿਤੇ ਜਲਦਬਾਜ਼ੀ ਦੇ ਵਿੱਚ ਫੈਸਲਾ ਤਾਂ ਨਹੀਂ ਲੈ ਲਿਆ। ਜੀ ਜੈਸਮੀਨ ਜੀ।
ਜੀ, ਜਲਦਬਾਜ਼ੀ ਵੈਸੇ ਮੈਨੂੰ ਲੱਗਦਾ ਲੇਟ ਹੋ ਗਿਆ। ਜਿਹੜੀ ਖਬਰ ਹੁਣ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇਹਦੇ ਤੇ ਟਿੱਪਣੀ ਕਰੋ, ਨੋਇਜ਼ ਪੋਲਿਊਸ਼ਨ ਨੂੰ ਲੈ ਕੇ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਹੈ ਵੀ ਪੁਲਿਸ ਨੂੰ ਐਫ ਆਈ ਆਰ ਦੇ ਕੇਸਿਸ ਰਜਿਸਟਰ ਕਰਨੇ ਪੈਣਗੇ। ਇਹ ਤਾਂ ਬਹੁਤ ਲੇਟ ਹੋ ਰਹੀ ਹੈ ਗੱਲ, ਬਹੁਤ ਪਹਿਲਾਂ ਹੋ ਜਾਣੀ ਚਾਹੀਦੀ ਸੀ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ, ਪਰ ਕਹਿੰਦੇ ਹੁੰਦੇ ਦੇਰ ਆਏ ਦਰੁਸਤ ਹੈ।
ਹੂੰ
ਚਲੋ ਕਦੇ ਆ ਕੇ ਇਹਨਾਂ ਨੇ ਇਸ ਗੱਲ ਦੀ ਸੀਰੀਅਸਨੈਸ ਨੂੰ ਜਾਂ ਇਸ ਗੱਲ ਦੀ ਸੰਜੀਦਗੀ ਨੂੰ ਮੰਨਿਆ ਤਾਂ ਸਹੀ, ਨਹੀਂ ਤਾਂ ਕਦੇ ਵੀ ਨੋਇਜ਼ ਪੋਲਿਊਸ਼ਨ ਤੇ ਇੰਨਾ ਸੀਰੀਅਸ।
ਜੀ।
ਦੇਖੋ, ਪਹਿਲਾਂ ਵੀ ਹਾਈ ਕੋਰਟ ਦੇ ਫੈਸਲੇ ਆਏ ਆ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ, ਸੁਪਰੀਮ ਕੋਰਟ ਤੇ, ਕਰਨਾਟਕ ਹਾਈ ਕੋਰਟ ਦੇ, ਬੰਬੇ ਹਾਈ ਕੋਰਟ ਦੇ।
ਹੂੰ
ਹੁਣ ਪਿਛਲੇ ਦਿਨਾਂ ਦੇ ਵਿੱਚ ਹਵਾ ਦੇ ਪ੍ਰਦੂਸ਼ਣ ਦੀ ਤਾਂ ਬੜੀ ਗੱਲ ਹੋ ਰਹੀ ਸੀ, ਪਰ ਨੋਇਜ਼ ਪੋਲਿਊਸ਼ਨ ਦਾ ਕੀ, ਜਿਹੜਾ ਰੌਲਾ ਰੱਪਾ ਪੈਂਦਾ, ਚੀਕਾਂ ਵੱਜਦੀਆਂ ਨੇ, ਮਿਊਜ਼ਿਕ ਵੱਜਦੇ ਨੇ, ਸਾਰਾ ਕੁਝ।
ਜੀ।
ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹੁਣ ਪੰਜਾਬ ਨੂੰ, ਹਰਿਆਣੇ ਨੂੰ, ਚੰਡੀਗੜ੍ਹ ਨੂੰ ਇੱਕ ਤਰ੍ਹਾਂ ਦੀ ਤਾਕੀਦ ਕੀਤੀ ਹੈ, ਉਹਨਾਂ ਨੂੰ ਆਰਡਰ ਕੀਤਾ ਕਿ ਜੇ ਤੁਹਾਡੇ ਕੋਲੇ ਨੋਇਜ਼ ਪੋਲਿਊਸ਼ਨ ਦੀ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਹੁੰਦੀ ਹੈ ਤੇ ਇਮੀਡੀਏਟਲੀ, ਤੁਰੰਤ ਪ੍ਰਭਾਵ ਦੇ ਨਾਲ ਉਹ ਤੁਸੀਂ ਐਫ ਆਈ ਆਰ ਦਰਜ ਕਰੋਗੇ, ਕੇਸ ਦਰਜ ਕਰੋਗੇ, ਉਸ ਤੋਂ ਬਾਅਦ ਕਾਰਵਾਈ।
ਜੀ।
ਇੱਥੇ ਮੈਂ ਤੁਹਾਨੂੰ ਇਹ ਵੀ ਦੱਸਦਾ ਜੈਸਮੀਨ ਜੀ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਹਾਈ ਕੋਰਟਸ ਨੇ ਇੱਥੋਂ ਤੱਕ ਕਹਿਤਾ ਸੀ ਕਿ ਜਿਹੜੇ ਧਾਰਮਿਕ ਸਥਾਨਾਂ ਤੇ ਲਾਊਡ ਸਪੀਕਰਸ ਲੱਗਦੇ ਆ, ਮੰਨ ਲਓ ਗੁਰਦੁਆਰਿਆਂ 'ਚ ਲੱਗਦੇ ਆ, ਮਸਜਿਦਾਂ 'ਚ ਲੱਗਦੇ ਆ, ਮੰਦਿਰਾਂ 'ਚ ਲੱਗਦੇ ਆ, ਚਰਚਿਸ ਦੇ ਵਿੱਚ ਲੱਗਦੇ ਆ, ਜਿੱਥੇ ਵੀ ਲੱਗਦੇ ਆ, ਉਹਨੂੰ ਵੀ ਬਖਸ਼ਿਆ ਨਹੀਂ ਜਾਏਗਾ।
ਜੀ। ਹੂੰ
ਉਹ ਕੋਈ ਅਪਵਾਦ ਨਹੀਂ ਹੈ ਜਾਂ ਕੋਈ ਐਬਰੇਸ਼ਨ ਨਹੀਂ ਹੈ ਜਾਂ ਉਹਨਾਂ ਨੂੰ ਕੋਈ ਛੂਟ ਨਹੀਂ ਦਿੱਤੀ ਜਾ ਸਕਦੀ।
ਜੀ। ਜੀ।
ਤੁਸੀਂ ਦੇਖੋ, ਇਹਨਾਂ ਲਾਊਡ ਸਪੀਕਰਸ ਨਾਲ ਹੋ ਸਕਦਾ ਕੁਝ ਲੋਕਾਂ ਨੂੰ ਕੋਈ ਸੰਤੁਸ਼ਟੀ ਜਾਂ ਕਿਸੇ ਤਰ੍ਹਾਂ ਦਾ ਕੋਈ ਸੁੱਖ ਮਿਲਦਾ ਹੋਵੇ, ਪਰ ਕਿੰਨੇ ਇਸ ਤਰ੍ਹਾਂ ਦੇ ਬਿਮਾਰ ਲੋਕ ਹੁੰਦੇ ਨੇ, ਕੋਈ ਹਸਪੀਟਲਸ ਆ, ਕਿਤੇ ਬਜ਼ੁਰਗ ਲੋਕ ਆ, ਤੇ ਫੇਰ ਕਿਤੇ ਨਾ ਕਿਤੇ ਬੱਚੇ ਪੜ੍ਹ ਰਹੇ ਨੇ, ਉਹਨਾਂ ਦੇ ਐਗਜ਼ਾਮਸ ਹੁੰਦੇ ਨੇ, ਉਹ ਪੜ੍ਹਾਈ ਨਹੀਂ ਕਰ ਸਕਦੇ, ਠੀਕ ਹੈ।
ਜੀ।
ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਫੈਸਲਾ ਕੀਤਾ ਕਿ ਤੁਸੀਂ ਤੁਰੰਤ ਪ੍ਰਭਾਵ ਦੇ ਨਾਲ ਇਹਨਾਂ ਦੇ ਖਿਲਾਫ ਕੇਸ ਦਰਜ ਕਰੋਗੇ ਤੇ ਜੇ ਤੁਸੀਂ ਕੁਤਾਹੀ ਕੀਤੀ ਤੇ ਫਿਰ ਸਾਨੂੰ ਮਜਬੂਰ ਹੋਣਾ ਪਊਗਾ ਤੁਹਾਡੇ ਖਿਲਾਫ ਫੈਸਲਾ ਲੈਣ ਲਈ। ਜੀ ਜੈਸਮੀਨ ਜੀ।
ਜੀ ਮਨਪ੍ਰੀਤ, ਇੱਕ ਹੋਰ ਹੈਰਾਨੀ, ਮੇਰੇ ਇੱਕ ਦੋਸਤ ਨੇ, ਉਹ ਕੱਲ੍ਹ ਹੀ ਚੰਡੀਗੜ੍ਹ ਹਜੇ ਪਹੁੰਚੇ ਹੀ ਨੇ ਤੇ ਉਹਨਾਂ ਨੇ ਮੈਨੂੰ ਨਾ ਇੱਕ ਵੀਡੀਓ ਬਣਾ ਕੇ ਭੇਜੀ, ਕਹਿੰਦੇ ਜੈਸਮਿਨ ਪਛਾਣ ਵੀ ਮੈਂ ਕਿੱਥੇ ਆ। ਸੋ I said ਤੁਸੀਂ you know ਹੋ ਸਕਦਾ ਕਪੂਰਥਲੇ ਹੋ। ਕਹਿੰਦਾ ਮੈਂ ਚੰਡੀਗੜ੍ਹ ਬੈਠਾ ਹਾਂ ਤੇ ਲੁੱਕ ਐਟ the situation, ਉਹ ਇੰਨਾ ਡੈਂਸ ਫੌਗ, ਜਿੱਦਾਂ ਹਿਮਾਚਲ 'ਚ ਨਹੀਂ ਅਸੀਂ ਦੇਖਦੇ ਸ਼ਿਮਲਾ ਜਾਂ ਕਸੌਲੀ 'ਚ ਬੱਦਲ ਹੀ ਹੇਠਾਂ ਉਤਰ ਆਉਂਦੇ ਨੇ। I was surprised to see ਵੀ ਇਹ ਚੰਡੀਗੜ੍ਹ ਇੰਨੀ ਧੁੰਦ ਇਸ ਵੇਲੇ।
ਜੀ, ਔਰ ਜਿਹੜੇ ਮੌਸਮ ਵਿਗਿਆਨੀ ਆ, ਇਸ ਧੁੰਦ ਨੇ ਉਹਨਾਂ ਨੂੰ ਵੀ ਹੈਰਾਨ ਕੀਤਾ। ਦੇਖੋ, ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਪੰਜਾਬ ਦੇ, ਹਰਿਆਣੇ ਦੇ, ਚੰਡੀਗੜ੍ਹ ਦੇ ਲੋਕਾਂ ਨੇ ਸੂਰਜ ਨਹੀਂ ਦੇਖਿਆ ਹੋਣਾ, ਜੇ ਦੇਖਿਆ ਹੋਣਾ ਤਾਂ ਛੋਟੀ ਮੋਟੀ ਝਲਕ ਦੇਖੀ ਹੋਣੀ।
ਜੀ।
ਲਗਾਤਾਰ ਇਹ ਧੁੰਦ ਪੈ ਰਹੀ ਹੈ ਔਰ ਇੰਨੀ ਕਿ ਕਿਤੇ ਡੈਂਸ ਆ, ਕਿਤੇ ਬਹੁਤ ਜ਼ਿਆਦਾ ਡੈਂਸ ਆ, ਬਹੁਤ ਸੰਘਣੀ ਧੁੰਦ ਆ, ਔਰ ਜਿਹੜੀ ਵਿਜ਼ਿਬਿਲਿਟੀ ਆ ਉਹ ਲਗਭਗ ਕਿਤੇ ਤਿੰਨ ਸੌ ਮੀਟਰ ਦੀ ਹੈ, ਕਿਤੇ ਚਾਰ ਸੌ ਮੀਟਰ ਦੀ ਹੈ, ਕਿਤੇ ਕਿਤੇ ਤਾਂ ਤੀਹ ਚਾਲੀ ਮੀਟਰ ਜਾਂ ਪੰਜਾਹ ਮੀਟਰ ਤੱਕ ਦੀ ਰਹਿ ਗਈ ਹੈ। ਇਹਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਪੰਜਾਬ, ਹਰਿਆਣਾ, ਚੰਡੀਗੜ੍ਹ ਇੱਥੇ ਕੁਝ ਐਕਸੀਡੈਂਟਸ ਵੀ ਦੇਖਣ ਨੂੰ ਮਿਲੇ ਆ।
ਜੀ।
ਬਲਕਿ ਮੌਸਮ ਵਿਭਾਗ ਨੇ ਇਸ ਉੱਤੇ ਇੱਕ ਯੈਲੋ ਅਲਰਟ ਜਾਰੀ ਕੀਤਾ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਔਰ ਉਹਨਾਂ ਨੇ ਪੇਸ਼ਨਗੋਈ ਵੀ ਕੀਤੀ ਹੈ, ਪ੍ਰੈਡਿਕਸ਼ਨ ਕੀਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਇਹ ਧੁੰਦ ਬਰਕਰਾਰ ਰਹੇਗੀ।
ਜੀ।
ਹੁਣ ਤੁਸੀਂ ਦੇਖੋ, ਕੁਝ ਲੋਕ ਇਹਨੂੰ ਪਰਾਲੀ ਨਾਲ ਜੋੜ ਕੇ ਦੇਖ ਰਹੇ ਨੇ, ਕੁਝ ਇਹਨੂੰ ਮੌਸਮ ਦਾ, ਜਿਸ ਤਰ੍ਹਾਂ ਸਰਦੀਆਂ ਇੱਥੇ ਆ ਰਹੀਆਂ ਨੇ, ਹੌਲੀ ਹੌਲੀ ਵਿੰਟਰਸ ਦਾ ਜਿਵੇਂ ਆਗਮਨ ਜਾਂ ਸ਼ੁਰੂ ਹੋ ਗਿਆ, ਸੋ ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਦੇਖਿਆ ਜਾ ਰਿਹਾ।
ਜੀ।
ਪਰ ਹਾਂ, ਪੰਜਾਬ ਦੇ ਲੋਕ ਇਹਨਾਂ ਦਿਨਾਂ ਦੇ ਵਿੱਚ ਬੜੇ ਹੈਰਾਨ ਨੇ ਇਸ ਤਰ੍ਹਾਂ ਦੀ ਡੈਂਸ ਫੌਗ, ਕਿਉਂਕਿ ਹਜੇ ਤੱਕ ਜਿਹੜੀਆਂ ਪੋਸ਼ਾਕਾਂ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ।
ਜੀ।
ਲੋਕਾਂ ਨੇ ਕੋਈ ਵਿੰਟਰਸ ਦੇ ਕੱਪੜੇ ਕੱਢ ਕੇ ਪਾਉਣੇ ਨਹੀਂ ਸ਼ੁਰੂ ਕੀਤੇ। ਵਿੰਟਰਸ ਹਜੇ ਲਗਭਗ ਸ਼ੁਰੂ ਹੋਣੀ ਹੈ। ਹਾਂ, ਮੌਸਮ ਦੇ ਵਿੱਚ, ਟਾਈਮ ਦੇ ਵਿੱਚ, ਸਵੇਰ ਤੇ ਸ਼ਾਮ ਦੇ ਵਿੱਚ ਥੋੜਾ ਬਹੁਤਾ ਬਦਲਾਅ ਦੇਖਣ ਨੂੰ ਮਿਲ ਰਿਹਾ, ਪਰ ਇਹ ਧੁੰਦ ਪਹਿਲੀ ਵਾਰੀ ਇੰਨੀ ਡੈਂਸ ਦੇਖਣ ਨੂੰ ਮਿਲ ਰਹੀ ਹੈ। ਜੀ ਜੈਸਮੀਨ ਜੀ।
ਇਹ ਜੀ ਮੈਨੂੰ ਇੱਦਾਂ ਲੱਗਦੇ ਇਹ ਥੋੜੇ ਡਾਊਟ ਦੇ ਬੱਦਲ ਨੇ ਜਿਹੜੇ ਛੇਤੀ ਛੱਟ ਜਾਣਗੇ, ਪਰ ਗੱਲ ਇੱਦਾਂ ਆ, ਡਾਊਟ ਮੈਨੂੰ ਵੀ ਇਹ ਸੋਚ ਕੇ ਹੋ ਰਿਹਾ, ਇੱਕ ਖਬਰ ਜਿਹੜੀ ਤੁਹਾਨੂੰ ਪੁੱਛਣਾ ਚਾਹੁੰਦੇ ਆ ਵੀ ਦਸ ਏਕੜ ਜ਼ਮੀਨ ਜਿਹੜੀ ਹੈ ਇਹ ਚੰਡੀਗੜ੍ਹ 'ਚ ਕਿਹਨੂੰ ਅਲਾਟ ਕੀਤੀ ਗਈ ਤੇ ਇਹ ਪੋਲੀਟੀਕਲ ਰੌਲਾ ਕੀ ਪੈ ਰਿਹਾ ਹੈ?
ਦੇਖੋ ਜੈਸਮੀਨ ਜੀ, ਤੁਸੀਂ ਖੁਦ ਇੱਥੇ ਬਹੁਤ ਵਰੇ ਕੰਮ ਵੀ ਕੀਤਾ ਔਰ ਬੜੀਆਂ ਚੰਗੀਆਂ ਸੰਸਥਾਵਾਂ ਦੇ ਵਿੱਚ ਕੰਮ ਕੀਤਾ, ਤੁਹਾਨੂੰ ਸਾਰਾ ਇੱਥੇ ਚੰਡੀਗੜ੍ਹ ਦਾ ਪਤਾ।
ਜੀ।
ਇਹ ਰੌਲਾ ਦਰਅਸਲ ਇਹ ਪੋਲੀਟੀਕਲ ਪਾਰਟੀਆਂ ਜਿਹੜੀਆਂ ਸਾਡੀਆਂ ਪੰਜਾਬ ਦੀਆਂ, ਉਹਨਾਂ ਦੀ ਨਲਾਇਕੀ ਆ।
ਹੂੰ।
ਕੋਈ ਇੱਕ ਪੋਲੀਟੀਕਲ ਪਾਰਟੀ ਦੀ ਨਹੀਂ ਆ। ਸ਼੍ਰੋਮਣੀ akalidal ਜਿਹੜੀ ਆਪਣੇ ਆਪ ਨੂੰ ਬੜੀ ਪੁਰਾਣੀ ਪਾਰਟੀ ਦੱਸਦੀ ਆ, ਪੰਥਕ ਪਾਰਟੀ ਦੱਸਦੀ ਆ, ਪੰਜਾਬ ਦੀ ਖੇਤਰੀ ਪਾਰਟੀ ਦੱਸਦੀ ਆ, ਉਹਦੀ ਵੀ ਨਲਾਇਕੀ ਆ।
ਜੀ।
ਭਾਰਤੀ ਜਨਤਾ ਪਾਰਟੀ ਦੀ ਤਾਂ ਹੈ ਹੀ ਹੈ, Congress ਦੀ ਵੀ ਨਲਾਇਕੀ ਹੈ, ਤੇ ਜਿਹੜੀ ਮੌਜੂਦਾ ਪਾਰਟੀ ਸੱਤਾ ਦੇ ਵਿੱਚ ਆ, aamaadmiparty, ਉਹਦੀ ਵੀ ਨਲਾਇਕੀ ਹੈ ਕਿ ਇਹ ਅੱਜ ਤੱਕ ਇਹਨਾਂ ਦੀਆਂ ਸਰਕਾਰਾਂ ਕੇਂਦਰ ਦੇ ਵਿੱਚ ਬਣਦੀਆਂ ਰਹੀਆਂ, ਚੰਡੀਗੜ੍ਹ ਇਹ ਪੰਜਾਬ ਨੂੰ ਦਵਾ ਨਹੀਂ ਸਕੇ, ਜਿਹੜਾ ਚੰਡੀਗੜ੍ਹ ਸਥਾਪਿਤ ਹੀ ਇਸੇ ਕਰਕੇ ਕੀਤਾ ਗਿਆ ਸੀ।
ਜੀ।
ਜਦੋਂ ਬਾਈ ਤੋਂ ਚੌਵੀ ਪੱਚੀ ਪਿੰਡ ਲਏ ਗਏ ਸੀ, ਉਹਨੂੰ ਚੰਡੀਗੜ੍ਹ ਬਣਾਇਆ ਗਿਆ ਔਰ ਪੰਜਾਬ ਦੀ ਰਾਜਧਾਨੀ ਬਣਾਇਆ ਗਿਆ। ਉੱਨੀ ਸੌ ਛਿਆਹਠ ਦੇ ਵਿੱਚ ਇੱਕ ਤਰ੍ਹਾਂ ਦੀ ਇਹ ਰਾਜਨੀਤੀ, ਇਹ ਰਾਜਧਾਨੀ ਖੋਹ ਲਈ ਗਈ, ਬਲਕਿ ਹਰਿਆਣੇ ਤੇ ਪੰਜਾਬ ਨੂੰ ਕਾਮਨ ਇਹ ਰਾਜਧਾਨੀ ਦੇ ਦਿੱਤੀ ਗਈ। ਦਰਅਸਲ ਹੋਇਆ ਕਿ ਮੈਂ ਤੁਹਾਨੂੰ ਥੋੜਾ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਲੈ ਕੇ ਜਾਣਾ ਚਾਹੁੰਦਾ।
ਜੀ।
ਜੁਲਾਈ ਦੇ ਮਹੀਨੇ ਦੇ ਵਿੱਚ ਮਨੋਹਰ ਲਾਲ ਖੱਟਰ ਮੁੱਖ ਮੰਤਰੀ ਸੀ ਤੇ ਉਹਨਾਂ ਨੇ ਅਮਿਤ ਸ਼ਾਹ ਤੋਂ, ਆਪਣੀ ਸਰਕਾਰ ਸੀ ਕੇਂਦਰ ਦੇ ਵਿੱਚ ਵੀ ਤੇ ਹਰਿਆਣੇ ਦੇ ਵਿੱਚ ਵੀ, ਅਮਿਤ ਸ਼ਾਹ ਨੂੰ ਕਿਹਾ ਕਿ ਸਾਨੂੰ ਦਸ ਏਕੜ ਜ਼ਮੀਨ ਦਿਓ, ਅਸੀਂ ਵੱਖਰੀ ਵਿਧਾਨ ਸਭਾ ਬਣਾਉਣੀ ਹੈ, ਵੱਖਰਾ ਆਪਣਾ ਹਾਈ ਕੋਰਟ ਬਣਾਉਣਾ।
ਹੂੰ।
ਤੇ ਅਮਿਤ ਸ਼ਾਹ ਭਾਰਤ ਦੇ ਗ੍ਰਹਿ ਮੰਤਰੀ, ਬੜੇ ਪਾਵਰਫੁਲ, ਨਰਿੰਦਰ ਮੋਦੀ ਤੋਂ ਬਾਅਦ ਜੇ ਕੋਈ ਪਾਵਰਫੁਲ ਆ ਤਾਂ ਤੁਹਾਨੂੰ ਪਤਾ ਹੀ ਹੈ ਅਮਿਤ ਸ਼ਾਹ।
ਜੀ।
ਉਹਨਾਂ ਨੇ ਹਾਂ ਕਰਤੀ ਤੇ ਹੁਣ ਉਹਨਾਂ ਨੂੰ ਜ਼ਮੀਨ ਅਲਾਟ ਹੋਣ ਜਾ ਰਹੀ ਹੈ। ਤੇ ਤੁਸੀਂ ਦੇਖੋ, ਉਦੋਂ ਇੰਨਾ ਵੱਡਾ ਬਲੰਡਰ ਕੀਤਾ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ।
ਜੀ।
ਜਦੋਂ ਹੀ ਉਹਨਾਂ ਨੇ ਕਿਹਾ, ਇਹ ਸੰਨ ਦੋ ਹਜ਼ਾਰ ਬਾਈ ਦੀ ਮੈਂ ਗੱਲ ਕਰ ਰਿਹਾ, ਤੇ ਅੱਜ ਵੀ ਤੁਸੀਂ ਉਹਨਾਂ ਦਾ ਟਵੀਟ ਕੱਢੋਗੇ ਤੇ ਪਿਆ ਹੋਊਗਾ ਨੌਂ ਜੁਲਾਈ ਸੰਨ ਦੋ ਹਜ਼ਾਰ ਬਾਈ, ਦਿਨ ਸ਼ਨੀਚਰਵਾਰ। ਉਸ ਦਿਨ ਇਹਨਾਂ ਨੇ ਕਹਿਤਾ, ਕਹਿੰਦੇ ਜਿਸ ਤਰ੍ਹਾਂ ਮਨੋਹਰ ਲਾਲ ਖੱਟਰ ਨੂੰ ਜਾਂ ਹਰਿਆਣੇ ਨੂੰ ਜ਼ਮੀਨ ਦਿੱਤੀ ਜਾ ਰਹੀ ਹੈ, ਸਾਨੂੰ ਵੀ ਦੇ ਦਿਓ।
ਜੀ।
ਤੁਸੀਂ ਦੇਖੋ, ਇਹ ਤਾਂ ਕੀ ਕਹਿਣਾ ਸੀ, ਸਾਨੂੰ ਪੂਰਾ ਚੰਡੀਗੜ੍ਹ ਹੀ ਦੇ ਦਿਓ ਔਰ ਉਹਨਾਂ ਦਾ ਵਿਰੋਧ ਕਰੋ।
ਹੂੰ
ਕਹਿੰਦੇ ਸਾਨੂੰ ਵੀ ਜ਼ਮੀਨ ਦੇ ਦਿਓ, ਅਸੀਂ ਵੀ ਵੱਖਰੀ ਵਿਧਾਨ ਸਭਾ ਇੱਥੇ ਬਣਾਉਣੀ ਹੈ ਤੇ ਵੱਖਰਾ ਹਾਈ ਕੋਰਟ ਬਣਾਉਣਾ।
ਹੂੰ
ਇਸ ਤਰ੍ਹਾਂ ਦੀ ਨਾਸਮਝੀ, ਇਸ ਤਰ੍ਹਾਂ ਦੀ ਨਲਾਇਕੀ, ਜਦੋਂ ਤੁਹਾਨੂੰ ਪਤਾ ਨਹੀਂ ਕਿ ਕੀ ਸਿਆਸਤ ਹੈ ਇੱਥੇ, ਇਸ਼ੂ ਕੀ ਆ, ਉਦੋਂ ਹੁੰਦੀ ਹੈ। ਤੇ ਹੁਣ ਜਿਵੇਂ ਕਹਿੰਦੇ ਹੁੰਦੇ, ਤੁਹਾਡਾ ਪਾਸਟ, ਤੁਹਾਡਾ ਇਤਿਹਾਸ ਆ ਕੇ ਤੁਹਾਡੇ ਸਾਹਮਣੇ ਖੜਾ ਹੋ ਗਿਆ। ਹੁਣ ਸਾਰੀਆਂ ਪਾਰਟੀਆਂ ਰੌਲਾ ਪਾਉਣ ਲੱਗ ਗਈਆਂ ਕਿ ਇਹਨਾਂ ਨੇ ਤਾਂ ਹੱਥ ਵੱਢ ਕੇ ਦਿੱਤੇ, ਇਹਨਾਂ ਨੇ ਪੈਰਵੀ ਨਹੀਂ ਕੀਤੀ। ਪੈਰਵੀ ਦੇਖਿਆ ਜਾਵੇ ਤਾਂ ਕਿਸੇ ਨੇ ਵੀ ਨਹੀਂ ਕੀਤੀ, ਸਿਰਫ ਤੇ ਸਿਰਫ ਇਹਨਾਂ ਨੇ ਲਿਪ ਸਰਵਿਸ ਦਿੱਤੀ ਆ।
ਜੀ।
ਤੇ ਹੁਣ ਇਸ਼ੂ ਵੱਡਾ ਬੜਾ ਵੱਡਾ ਬਣਨ ਜਾ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ। ਦੇਖਦੇ ਆ ਕਿ ਸਿਆਸਤ ਹੁਣ ਕਿੰਨੀ ਕੁ ਮਘਦੀ ਹੈ ਇਸ ਇਸ਼ੂ ਨੂੰ ਲੈ ਕੇ ਜਾਂ ਇਸ ਮੁੱਦੇ ਨੂੰ ਲੈ ਕੇ। ਜੀ ਜੈਸਮੀਨ ਜੀ।
ਜੀ, ਇੱਕ ਵੱਡਾ ਇਸ਼ੂ ਮੈਨੂੰ ਐਂ ਲੱਗ ਰਿਹਾ, in fact it's a big news ਕਿ ਸੁਪਰੀਮ ਕੋਰਟ ਆਫ ਇੰਡੀਆ ਨੇ ਇੱਕ ਲੈਂਡਮਾਰਕ ਜੱਜਮੈਂਟ ਜਿਹੜੀ ਆ ਪਾਸ ਕੀਤੀ ਹੈ। ਪਲੀਜ਼ ਸਾਨੂੰ ਦੱਸਿਓ ਇਹ ਜੱਜਮੈਂਟ ਹੈ ਕੀ, ਇਹਦਾ ਪਿਛੋਕੜ ਕੀ ਹੈ ਤੇ ਅੱਗੇ ਅਸੀਂ ਇਹਦੇ ਬਾਰੇ ਕੀ ਦੇਖ ਸਕਦੇ ਹਾਂ?
ਦੇਖੋ, ਜੇ ਤੁਸੀਂ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਹੋਵੇ ਤੇ ਜੇ ਆਪ ਭਾਰਤੀ ਜਨਤਾ ਪਾਰਟੀ ਦੀਆਂ ਸੂਬਾ ਸਰਕਾਰਾਂ ਭਾਰਤ ਦੇ ਵਿੱਚ ਕੰਮ ਕਿਸ ਤਰ੍ਹਾਂ ਕਰਦੀ, ਇਹਨਾਂ ਦੀ ਕੀ ਸਿਆਸਤ?
ਜੀ।
ਇਹਨਾਂ ਦੀ ਸਿਆਸਤ ਹੈ ਕਿ ਮਾਈਨੋਰਿਟੀ ਕਮਿਊਨਿਟੀਜ਼ ਦੇ ਖਿਲਾਫ ਜੰਮ ਕੇ ਟਿੱਪਣੀਆਂ ਕਰੋ, ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕਰੋ ਜਾਂ ਉਹਨਾਂ ਨੂੰ ਬੁਰਾ ਭਲਾ ਕਹੋ ਜਾਂ ਉਹਨਾਂ ਨੂੰ ਬਦਨਾਮ ਕਰੋ। ਤੇ ਇੱਕ ਇਹਨਾਂ ਨੇ ਹੋਰ ਢੰਗ ਤਰੀਕਾ ਅਪਣਾ ਲਿਆ ਸੀ, ਬੁਲਡੋਜ਼ਰ ਇਨਸਾਫ, ਬੁਲਡੋਜ਼ਰ ਨਿਆਂ।
ਜੀ।
ਬੁਲਡੋਜ਼ਰ ਲੈ ਜਾਂਦੇ ਸੀ ਜਾਂ ਬਲਕਿ ਅਦਿੱਤਿਆ, ਜਿਹੜੇ ਯੋਗੀ ਅਦਿੱਤਿਆਨਾਥ ਆ ਯੂਪੀ ਦੇ ਮੁੱਖ ਮੰਤਰੀ, ਇਹਨਾਂ ਨੂੰ ਤਾਂ ਬੁਲਡੋਜ਼ਰ ਬਾਬਾ ਕਿਹਾ ਜਾਂਦਾ ਸੀ ਬੜੀ ਸ਼ਾਨ ਦੇ ਨਾਲ। ਇਹ ਕੀ ਕਰਦੇ ਸੀ?
ਹੂੰ
ਇਹ ਆਇਡੈਂਟੀਫਾਈ ਕਰਦੇ ਸੀ ਕੁਝ ਇਸ ਤਰ੍ਹਾਂ ਦੀਆਂ ਕਾਲੋਨੀਜ਼, ਕੁਝ ਇਸ ਤਰ੍ਹਾਂ ਦੀਆਂ ਲੋਕੈਲਿਟੀਜ਼, ਤੇ ਇਹਨਾਂ ਨੂੰ ਲੱਗਦਾ ਸੀ ਇੱਥੇ ਮੁਸਲਿਮ ਭਾਈਚਾਰਾ ਜਾਂ ਘੱਟ ਗਿਣਤੀ ਭਾਈਚਾਰਾ, ਉਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਘਰ ਬਣਾਇਆ ਤੇ ਬੁਲਡੋਜ਼ਰ ਹੀ ਚੜਾ ਦਿੰਦੇ ਸੀ।
ਜੀ।
ਰਾਤੋਂ ਰਾਤ ਉਹਨਾਂ ਦੇ ਘਰ ਢਾਹ ਦਿੰਦੇ ਸੀ, ਪਰਿਵਾਰ ਜਿਹੜੇ ਸੀ ਉੱਥੇ ਔਰਤਾਂ, ਬੱਚੇ ਬੇਘਰ ਹੋ ਜਾਂਦੇ ਸੀ, ਬਜ਼ੁਰਗ ਬੇਘਰ ਹੋ ਜਾਂਦੇ ਸੀ।
ਹੂੰ
ਪਿਛਲੇ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਦੇ ਕੁਝ ਅੰਤਰਿਮ ਜਾਂ ਇੰਟਰਿਮ ਆਰਡਰ ਜਿਹਨੂੰ ਆਪਾਂ ਕਹਿੰਦੇ ਉਹ ਆਏ ਵੀ, ਇਸ ਉੱਤੇ ਰੋਕ ਲਾਤੀ, ਪਰ ਹੁਣ ਇਤਿਹਾਸਿਕ ਫੈਸਲਾ ਆਇਆ।
ਜੀ।
ਪੂਰੇ ਭਾਰਤ ਦੇ ਵਿੱਚ ਉਹਨਾਂ ਨੇ ਕਹਿਤਾ ਜਿਹੜੀ ਮਰਜ਼ੀ ਸਰਕਾਰ ਹੋਵੇ, ਤੁਸੀਂ ਇਸ ਤਰ੍ਹਾਂ ਚਾਹੇ ਕੋਈ ਕ੍ਰਿਮੀਨਲ ਵੀ ਕਿਉਂ ਨਾ ਹੋਵੇ, ਤੁਸੀਂ ਉਹਦਾ ਘਰ ਨਹੀਂ ਢਾਹ ਸਕਦੇ।
ਜੀ।
ਔਰ ਜਿਹੜੇ ਤੁਸੀਂ ਫੈਸਲੇ ਖੁਦ ਲੈ ਰਹੇ ਹੋ, ਤੁਸੀਂ ਪੂਰੀ ਪ੍ਰਕਿਰਿਆ ਦਾ ਪਾਲਣ ਕਰੋ, ਉਹਨਾਂ ਨੂੰ ਨੋਟਿਸ ਦਿਓ ਤੇ ਉਸ ਤੋਂ ਬਾਅਦ ਜੇ ਤੁਸੀਂ ਸੈਟੀਸਫਾਈਡ ਨਹੀਂ ਹੁੰਦੇ ਤੇ ਫਿਰ ਇਹ ਮਾਮਲਾ ਉਹਨਾਂ ਨੂੰ ਇੱਕ ਤਰ੍ਹਾਂ ਦਾ ਮੌਕਾ ਦਿਓ, ਉਹ ਚੈਲੰਜ ਕਰ ਸਕਣ ਕੋਰਟਸ ਦੇ ਵਿੱਚ ਤੇ ਕੋਰਟਸ ਫੈਸਲਾ, ਆਪ ਜੱਜ ਨਾ ਬਣੋ।
ਜੀ। ਹੂੰ
ਤੁਸੀਂ ਆਪ ਹੀ ਜੱਜ ਬਣੀ ਫਿਰਦੇ ਹੋ, ਆਪ ਹੀ ਸਜ਼ਾਵਾਂ ਦੇਈ ਜਾਂਦੇ ਹੋ, ਆਪ ਹੀ ਢਾਈ ਜਾਂਦੇ ਹੋ। ਸੋ ਇਹ ਬੜਾ ਮੈਨੂੰ ਲੱਗਦਾ ਲੈਂਡਮਾਰਕ ਜਜਮੈਂਟ ਆ। ਹਾਂ, ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਆ ਕਿ ਜਨਤਕ ਪਲੇਸ ਤੇ, ਪਬਲਿਕ ਪਲੇਸ ਤੇ ਜੇ ਕੋਈ ਗੈਰ ਕਾਨੂੰਨੀ ਢੰਗ ਦੇ ਨਾਲ ਕੋਈ ਸਟਰਕਚਰ ਖੜਾ ਕੀਤਾ ਗਿਆ, ਉਸ ਨੂੰ ਤੁਸੀਂ ਜ਼ਰੂਰ ਉਹਦਾ ਫੈਸਲਾ ਲੈ ਸਕਦੇ ਹੋ, ਢਾਹ ਸਕਦੇ ਹੋ, ਪਰ ਘਰਾਂ ਦੇ ਵੱਲ ਤੁਸੀਂ ਦੇਖਣਾ ਤੱਕ ਨਹੀਂ, ਬੈਨ ਕਰਤਾ ਉਹਨਾਂ ਨੇ।
ਜੀ।
ਜੀ ਜੈਸਮੀਨ ਜੀ।
ਜੀ, ਮਨਪ੍ਰੀਤ, ਜਦੋਂ ਦਾ ਅਸੀਂ ਸੁਣਦੇ ਆਏ ਆ bjp, ਆਰਐਸਐਸ, ਜੇ ਉਹਨਾਂ ਨੂੰ ਕਦੀ ਬਰਾਊਨੀ ਪੁਆਇੰਟਸ ਮਿਲਦੇ ਨੇ ਨਾ, ਇਸ ਗੱਲ ਤੇ ਜ਼ਰੂਰ ਹੁੰਦੇ ਨੇ ਵੀ ਅਸੀਂ ਸਾਡੀ ਜਿਹੜੀ ਕੰਟਰੀਬਿਊਸ਼ਨ ਹੈ ਇਹ ਫਰੀਡਮ ਮੂਵਮੈਂਟ 'ਚ ਬਹੁਤ ਰਹੀ ਹੈ ਜੀ, ਅਸੀਂ ਬਹੁਤ ਕੰਟਰੀਬਿਊਟ ਕੀਤਾ ਸੀ, ਆਹ ਕੀਤਾ ਸੀ, ਉਹ ਕੀਤਾ। ਹੁਣ Congress ਦੇ ਜਿਹੜੇ ਪ੍ਰੈਜ਼ੀਡੈਂਟ ਹੈ ਕਹਿੰਦੇ ਕੱਖ ਨਹੀਂ ਕੀਤਾ ਇਹਨਾਂ ਨੇ, ਕੁਛ ਨਹੀਂ ਕੀਤਾ। ਬਿਗ ਸਟੇਟਮੈਂਟ, ਬਲੈਂਕਟ ਸਟੇਟਮੈਂਟ ਦੇ ਦਿੱਤੀ ਹੈ, ਇਹਦੇ ਬਾਰੇ ਸਾਨੂੰ ਦੱਸਿਓ।
ਦੇਖੋ, ਮਲਿਕਾ ਅਰਜੁਨ ਖੜਗੇ ਕਾਫੀ ਉਹਨਾਂ ਦੀ ਉਮਰ ਆ ਔਰ Congress ਦੇ ਪ੍ਰਧਾਨ ਆ, ਜੋ ਕੁਝ ਕਹਿ ਰਹੇ ਆ ਬਿਲਕੁਲ ਠੀਕ ਕਹਿ ਰਹੇ ਆ।
ਜੀ
ਜਿਸ ਜਿਸ ਵੀ ਵਿਅਕਤੀ ਨੇ ਇਤਿਹਾਸ ਪੜ੍ਹਿਆ, ਭਾਰਤੀ ਜਨਤਾ ਪਾਰਟੀ ਤਾਂ ਖੈਰ ਉਦੋਂ ਹੁੰਦੀ ਨਹੀਂ ਸੀ, ਉਦੋਂ ਜਾਂ ਤਾਂ ਜਨਸੰਘ ਸੀ, ਜਨਸੰਘ ਵੀ ਬਾਅਦ ਚ ਬਣਿਆ, ਪਹਿਲਾਂ ਆਰਐਸਐਸ ਸੀ।
ਜੀ ਜੀ
ਆਰਐਸਐਸ ਦਾ ਜਿਹੜਾ ਜਨਮ ਸੀ ਲਗਭਗ ਉੱਨੀ ਸੌ ਪੱਚੀ ਚ ਹੋ ਗਿਆ ਸੀ। ਪਰ ਇਹ ਗੱਲ ਬਿਲਕੁਲ ਠੀਕ ਕਰ ਰਹੇ ਕਹਿ ਰਹੇ ਆ ਕਿ ਇਹਨਾਂ ਦੀ ਧੇਲੇ ਦੀ ਕੰਟਰੀਬਿਊਸ਼ਨ ਨਹੀਂ ਹੈ ਜੋ ਇੱਥੋਂ ਦਾ ਆਜ਼ਾਦੀ ਦਾ ਲੜਾਈ ਲੜੀ ਗਈ ਇਹਨਾਂ ਦੀ ਕਿਸੇ, ਬਲਕਿ ਇਹ ਅੰਗਰੇਜ਼ਾਂ ਨੂੰ ਕਹਿੰਦੇ ਹੁੰਦੇ ਸੀ ਚਿੱਠੀਆਂ ਲੈ ਕੇ, ਕਹਿੰਦੇ ਤੁਸੀਂ ਜਾਓ ਨਾ ਇੱਥੇ, ਤੁਹਾਡੇ ਜਾਣ ਨਾਲ ਮੁਲਕ ਦੇ ਵਿੱਚ ਖਲਾਅ ਪੈਦਾ ਹੋ ਜਾਊਗਾ, ਮੁਲਕ ਦੇ ਵਿੱਚ ਕਿਓਸ ਹੋ ਜਾਊ, ਕਮੋਸ਼ਨ ਹੋ ਜਾਊ, ਇੱਥੇ ਤਾਂ ਕਹਿੰਦੇ ਅਫਰਾ ਤਫਰੀ ਫੈਲ ਜਾਊਗੀ, ਇਹ ਹਾਲਾਤ ਆ।
ਹੂੰ ਜੀ ਹੂੰ
ਸੋ ਇਸੇ ਕਰਕੇ ਇਹਨਾਂ ਦੇ ਤੁਸੀਂ ਦੇਖੋ ਜਿਹੜਾ ਨਥੂਰਾਮ ਗੋਡਸੇ ਸੀ ਜਿਹਨੇ ਮਹਾਤਮਾ ਗਾਂਧੀ ਨੂੰ ਮਾਰਿਆ, ਉਹ ਵੀ ਤਾਂ ਇਹਨਾਂ ਜਥੇਬੰਦੀਆਂ ਤੋਂ ਆਉਂਦਾ ਸੀ। ਅੱਜ ਕੱਲ੍ਹ ਆਰਐਸਐਸ ਮਨਾ ਕਰਦੀ ਹੈ, ਕਹਿੰਦੇ ਇਹ ਤਾਂ ਸਾਡੇ ਨਾਲ ਜੁੜੇ ਨਹੀਂ ਸੀ ਕਦੇ।
ਜੀ
ਸੋ ਤਮਾਮ ਤਰ੍ਹਾਂ ਦੀਆਂ ਗੱਲਾਂ ਨੇ। ਇਹੀ ਆਰਐਸਐਸ ਨੇ ਆਪਣੇ ਹੈੱਡਕੁਆਟਰ ਨਾਗਪੁਰ ਤੇ ਪੰਜਾਹ ਬਵੰਜਾ ਸਾਲ ਤਿਰੰਗਾ ਝੰਡਾ ਨਹੀਂ ਮੰਨਿਆ ਇਹਨਾਂ ਨੇ, ਉਹਦਾ ਝੰਡਾ ਚੜਾਇਆ ਨਹੀਂ ਇਹਨਾਂ ਨੇ।
ਜੀ
ਸੋ ਇਹਨਾਂ ਦੀ ਕੋਈ ਕੰਟਰੀਬਿਊਸ਼ਨ ਹੈ ਨਹੀਂ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਪਰ ਇਹ ਮੰਨਦੇ ਨਹੀਂ। ਅੱਜ ਕੱਲ੍ਹ ਬੜੇ ਵੱਡੇ ਦੇਸ਼ ਭਗਤ ਬਣੇ ਹੋਏ ਆ ਇਹ ਕਿ ਸਾਡੇ ਤੋਂ ਵੱਡਾ ਤਾਂ ਕੋਈ ਦੇਸ਼ ਭਗਤ ਹੈ ਨਹੀਂ ਸੀ, ਪਰ ਆਜ਼ਾਦੀ ਦੇ ਦੌਰਾਨ ਇਹਨਾਂ ਦੀ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸ ਕੇ ਹਾਂ, ਕੋਈ ਵੀ ਕੰਟਰੀਬਿਊਸ਼ਨ ਨਹੀਂ ਸੀ। ਮੱਲਿਕਾਰਜੁਨ ਖੜਗੇ ਠੀਕ ਕਹਿ ਰਹੇ ਆ, ਹੁਣ ਅੱਜ ਬਿਆਨ ਫਿਰ ਆਉਣਗੇ ਇਹਨਾਂ ਦੇ।
ਜੀ
ਜੀ ਜੈਸਮੀਨ ਜੀ,
ਇਹ ਬਹੁਤ ਵਧੀਆ ਗੱਲ ਹੈ ਮਨਪ੍ਰੀਤ ਕਿ ਦੇਸ਼ ਭਗਤ ਹੋਣਾ ਨਾ ਮੈਟਰ ਆਫ ਚੋਇਸ ਹੋ ਗਈ, ਜਦੋਂ ਜੀ ਕਰਦਾ you can be one, as easy as that.
ਬਿਲਕੁਲ ਜੀ ਜੀ,
ਅੱਜ ਦੀਆਂ ਖਬਰਾਂ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਕੱਲ ਮਿਲਦੇ ਹਾਂ ਜੀ। Thank you so much for today.
ਬਹੁਤ ਬਹੁਤ ਧੰਨਵਾਦ ਤੁਹਾਡਾ ਜੈਸਮੀਨ ਜੀ।
Thank you ਜੀ।